27 ਸਤੰਬਰ ਸਾਲ 2019, ਟਾਈਮ ਹੁੰਦਾ ਵਾ ਦੁਪਹਿਰ ਦੇ 12:45, ਦਿਨ ਸਾਫ਼ ਤੇ ਟੈਂਪਰੇਚਰ ਹੁੰਦਾ ਵਾ 30 ਡਿਗਰੀ ਸੈਲਸੀਅਸ ਦੇ ਲਾਗੇ। ਅਮਰੀਕਾ ਦੀ ਟੈਕਸਸ ਸਟੇਟ ਦੇ ਹੈਰਿਸ ਕਾਉਂਟੀ ਵਿੱਚ ਇੱਕ ਔਰਤ ਗੱਡੀ ਡਰਾਈਵ ਕਰਦਿਆਂ ਨੋਟ ਕਰਦੀ ਆ ਕਿ ਸੜਕ ਦੇ ਸਾਈਡ ਤੇ ਪੁਲਿਸ ਦੀ ਕਾਰ ਦੇ ਲਾਗੇ ਇੱਕ ਪੁਲਿਸ ਵਾਲਾ ਜ਼ਖਮੀ ਹਾਲਾਤ ਵਿੱਚ ਜ਼ਮੀਨ ਤੇ ਪਿਆ। ਇਹ ਔਰਤ ਆਪਣੀ ਗੱਡੀ ਰੋਕ ਕੇ ਫਟਾਫਟ 911 ਕਾਲ ਕਰਕੇ ਐਮਰਜੈਂਸੀ ਸਰਵਿਸਿਜ਼ ਨੂੰ ਨੋਟੀਫਾਈ ਕਰਦੀ ਆ। ਵੇਖਦਿਆਂ ਵੇਖਦਿਆਂ ਐਂਬੂਲੈਂਸ ਤੇ ਪੁਲਿਸ ਦੀਆਂ ਹੋਰ ਗੱਡੀਆਂ ਮੌਕੇ ਤੇ ਪਹੁੰਚ ਜਾਂਦੀਆਂ। ਐਂਬੂਲੈਂਸ ਵਾਲੇ ਜ਼ਖਮੀ ਹਾਲਤ ਵਿੱਚ ਪਏ ਪੁਲਿਸ ਆਫੀਸਰ ਨੂੰ ਅਟੈਂਡ ਕਰਦੇ ਆ ਤੇ ਜਲਦੀ ਹੀ ਲਾਗੇ ਇੱਕ ਹਸਪੀਟਲ ਵਿੱਚ ਲੈ ਜਾਂਦੇ ਆ, ਪਰ ਹਮਲੇ ਤੋਂ 4 ਘੰਟੇ ਬਾਅਦ ਪੁਲਿਸ ਆਫੀਸਰ ਦੀ ਮੌਤ ਹੋ ਜਾਂਦੀ ਆ। ਇਹ ਪੁਲਿਸ ਆਫੀਸਰ ਹੁੰਦਾ ਵਾ ਟੈਕਸਸ ਸ਼ੈਰਿਫਸ ਡਿਪਾਰਟਮੈਂਟ ਵਿੱਚ ਭਰਤੀ ਹੋਣ ਵਾਲਾ ਪਹਿਲਾ ਸਿੱਖ ਆਫੀਸਰ ਸੰਦੀਪ ਧਾਲੀਵਾਲ। ਸੰਦੀਪ ਧਾਲੀਵਾਲ ਪਿਛਲੇ 10 ਸਾਲਾਂ ਤੋਂ ਸ਼ੈਰਿਫਸ ਡਿਪਾਰਟਮੈਂਟ ਵਿੱਚ ਨੌਕਰੀ ਕਰਦਾ ਸੀ। ਸੰਦੀਪ ਧਾਲੀਵਾਲ ਨੂੰ ਬਹੁਤ ਹੀ ਕੋਲੋਂ ਗੋਲੀਆਂ ਮਾਰੀਆਂ ਗਈਆਂ ਹੁੰਦੀਆਂ ਵਾ ਤੇ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਬੰਦੇ ਦਾ ਨਾਮ ਹੁੰਦਾ ਵਾ ਰੋਬਰਟ ਸੋਲੀਸ, ਤੇ ਘਟਨਾ ਵਾਲੀ ਥਾਂ ਤੋਂ ਕੁਝ ਹੀ ਦੂਰੀ ਤੇ ਇਸ ਬੰਦੇ ਨੂੰ ਵੀ ਪੁਲਿਸ ਵੱਲੋਂ 2 ਘੰਟਿਆਂ ਬਾਅਦ ਗ੍ਰਿਫਤਾਰ ਕਰ ਲਿਆ ਜਾਂਦਾ। ਅੱਜ ਦੀ ਵੀਡੀਓ ਵਿੱਚ ਮੈਂ ਗੱਲ ਕਰੂੰਗਾ ਸੰਦੀਪ ਧਾਲੀਵਾਲ ਦੇ ਉਸ ਸਫ਼ਰ ਦੀ ਜੋ ਉਹਨੂੰ ਇੰਡੀਆ ਤੋਂ ਅਮਰੀਕਾ ਲੈ ਕੇ ਗਿਆ, ਜਿੱਥੇ ਉਹਨੇ ਟੈਕਸਸ ਪੁਲਿਸ ਵਿੱਚ ਭਰਤੀ ਹੋ ਕੇ ਕਮਿਊਨਿਟੀ ਦੀ ਸੇਵਾ ਕਰਨ ਦੇ ਨਾਲ-ਨਾਲ ਆਫ ਡਿਊਟੀ ਵੀ ਕਈ ਇੱਦਾਂ ਦੇ ਕੰਮ ਕੀਤੇ ਜਿਨ੍ਹਾਂ ਕਰਕੇ ਲੋਕ ਅੱਜ ਵੀ ਉਹਨੂੰ ਯਾਦ ਕਰਦੇ ਆ। ਤੇ ਨਾਲ ਹੀ ਗੱਲ ਕਰਾਂਗੇ ਕਿ ਕਿਵੇਂ ਪੁਲਿਸ ਡਿਪਾਰਟਮੈਂਟ ਦੇ ਸਿਸਟਮ ਦੀਆਂ ਖਾਮੀਆਂ ਉਹਨਾਂ ਦੇ ਹੀ ਡਿਪਾਰਟਮੈਂਟ ਵਿੱਚ ਕੰਮ ਕਰਨ ਵਾਲੇ ਇੱਕ ਬਹੁਤ ਹੀ ਹਰਮਨ ਪਿਆਰੇ ਪੁਲਿਸ ਆਫੀਸਰ ਦੀ ਮੌਤ ਦਾ ਕਾਰਨ ਬਣੀਆਂ। ਸੰਦੀਪ ਧਾਲੀਵਾਲ ਦਾ ਜਨਮ ਕਪੂਰਥਲੇ ਵਿੱਚ ਪੈਂਦੇ ਪਿੰਡ ਧਾਲੀਵਾਲ ਬੇਟ ਵਿੱਚ 1977 ਵਿੱਚ ਹੋਇਆ ਤੇ ਜਨਮ ਤੋਂ ਕੁਝ ਸਾਲਾਂ ਬਾਅਦ ਜਦੋਂ ਸੰਦੀਪ ਧਾਲੀਵਾਲ ਇੱਕ ਟੀਨੇਜਰ ਹੁੰਦਾ ਵਾ, ਆਪਣੇ ਸਾਰੇ ਪਰਿਵਾਰ ਨਾਲ ਅਮਰੀਕਾ ਮੂਵ ਹੋ ਜਾਂਦਾ। ਧਾਲੀਵਾਲ ਫੈਮਿਲੀ ਅਮਰੀਕਾ ਦੀ ਟੈਕਸਸ ਸਟੇਟ ਦੇ ਹਿਊਸਟਨ ਸ਼ਹਿਰ ਵਿੱਚ ਰਹਿਣ ਦਾ ਫੈਸਲਾ ਕਰਦੀ ਆ ਤੇ ਇਸੇ ਸ਼ਹਿਰ ਵਿੱਚ ਸੰਦੀਪ ਧਾਲੀਵਾਲ ਆਪਣੀ ਬਾਕੀ ਦੀ ਪੜ੍ਹਾਈ ਲਿਖਾਈ ਵੀ ਪੂਰੀ ਕਰਦਾ। ਪੁਲਿਸ ਵਿੱਚ ਭਰਤੀ ਹੋਣ ਤੋਂ ਪਹਿਲਾਂ ਸੰਦੀਪ ਧਾਲੀਵਾਲ ਇੱਕ ਵੇਅਰ ਹਾਊਸ ਵਿੱਚ ਕੰਮ ਕਰਨ ਦੇ ਨਾਲ-ਨਾਲ ਟਰੱਕ ਡਰਾਈਵਿੰਗ ਦਾ ਕੰਮ ਵੀ ਕਰਦਾ ਸੀ। ਸਾਲ 2001 ਵਿੱਚ ਜਦੋਂ ਅਮਰੀਕਾ ਦੇ ਵਰਲਡ ਟ੍ਰੇਡ ਸੈਂਟਰ ਤੇ ਅੱਤਵਾਦੀਆਂ ਵੱਲੋਂ ਅਟੈਕ ਕੀਤਾ ਜਾਂਦਾ, ਉਦੋਂ ਸੰਦੀਪ ਧਾਲੀਵਾਲ ਦੀ ਉਮਰ ਹੁੰਦੀ ਆ 24 ਸਾਲ ਤੇ ਇਸ ਅੱਤਵਾਦੀ ਹਮਲੇ ਪਿੱਛੇ ਉਸਾਮਾ ਬਿਨ ਲਾਦੇਨ ਦਾ ਹੱਥ ਹੋਣ ਦੀ ਗੱਲ ਸਾਹਮਣੇ ਆਉਂਦੀ ਆ ਤੇ ਸਾਰੇ ਬੰਨੇ ਨਿਊਜ਼ ਮੀਡੀਆ ਵਿੱਚ ਇਸੇ ਦੀਆਂ ਫੋਟੋਆਂ ਸਰਕੂਲੇਟ ਹੋਣ ਲੱਗ ਜਾਂਦੀਆਂ। ਬਦਕਿਸਮਤੀ ਨਾਲ ਉਸਾਮਾ ਬਿਨ ਲਾਦੇਨ ਨੇ ਹਰ ਇੱਕ ਫੋਟੋ ਵਿੱਚ ਆਪਣੇ ਸਿਰ ਦੇ ਉੱਤੇ ਪੱਗ ਬੰਨ੍ਹੀ ਹੁੰਦੀ ਆ ਤੇ ਉਹਦੀ ਲੰਮੀ ਦਾੜ੍ਹੀ ਤੇ ਮੁੱਛਾਂ ਰੱਖੀਆਂ ਹੁੰਦੀਆਂ। ਦਾੜ੍ਹੀ ਆਪਾਂ ਆਮ ਤੌਰ ਤੇ ਵੇਖਦੇ ਹਾਂ ਕਿ ਮੁਸਲਮਾਨ ਧਰਮ ਦੇ ਲੋਕਾਂ ਨੇ ਰੱਖੀ ਹੁੰਦੀ ਆ, ਪਰ ਕਿਸੇ ਮੁਸਲਿਮ ਵੱਲੋਂ ਸਿਰ ਤੇ ਪੱਗ ਬੰਨ੍ਹ ਕੇ ਆਮ ਤੌਰ ਤੇ ਗਲੀਆਂ ਵਿੱਚ ਫਿਰਨਾ ਇੱਦਾਂ ਆਪਾਂ ਬਹੁਤ ਹੀ ਘੱਟ ਵੇਖਦੇ ਹਾਂ। ਅੱਜ ਦੇ ਟਾਈਮ ਮੇਨ ਸਟਰੀਮ ਦੇ ਵਿੱਚ ਪੱਗ ਸਿਰਫ ਸਿੱਖਾਂ ਵੱਲੋਂ ਬੰਨ੍ਹੀ ਜਾਂਦੀ ਆ ਤੇ ਆਮ ਤੌਰ ਤੇ ਦਾੜ੍ਹੀ ਮੁੱਛਾਂ ਵੀ ਸਿੱਖਾਂ ਨੇ ਰੱਖੀਆਂ ਹੁੰਦੀਆਂ ਵਾ, ਦਾੜ੍ਹੀ ਭਾਵੇਂ ਪੂਰੀ ਹੋਵੇ ਜਾਂ ਟ੍ਰਿਮ ਕੀਤੀ ਹੋਵੇ। ਤੇ 2001 ਵਿੱਚ ਜਦੋਂ ਉਸਾਮਾ ਬਿਨ ਲਾਦੇਨ ਦੀ ਗੋਲ ਪੱਗ ਤੇ ਦਾੜ੍ਹੀ ਮੁੱਛਾਂ ਵਾਲੀ ਫੋਟੋ ਸਾਰੇ ਬੰਨੇ ਸਰਕੂਲੇਟ ਹੋਣੀ ਸ਼ੁਰੂ ਹੋਈ, ਦੁਨੀਆ ਭਰ ਵਿੱਚ ਪੱਗ ਬੰਨ੍ਹ ਕੇ ਫਿਰਦੇ ਸਿੱਖਾਂ ਨੂੰ ਮੁਸਲਮਾਨ ਸਮਝਿਆ ਜਾਣ ਲੱਗਾ ਤੇ ਸਿੱਖਾਂ ਖਿਲਾਫ ਹੇਟ ਕ੍ਰਾਈਮ ਦੇ ਕੇਸ ਉਹ ਸਾਹਮਣੇ ਆਉਣੇ ਸ਼ੁਰੂ ਹੋਏ। ਤੇ 2001 ਵਿੱਚ ਵਰਲਡ ਟ੍ਰੇਡ ਸੈਂਟਰ ਤੇ ਹੋਏ ਹਮਲੇ ਤੋਂ ਬਾਅਦ ਵਾਲੇ ਇੱਕ ਮਹੀਨੇ ਦੇ ਵਿੱਚ ਅਮਰੀਕਾ ਵਿੱਚ ਰਹਿੰਦੀ ਸਿੱਖ ਪੋਪੂਲੇਸ਼ਨ ਵਿੱਚੋਂ 10% ਲੋਕਾਂ ਨੇ ਉਹਨਾਂ ਦੇ ਖਿਲਾਫ ਹੇਟ ਕ੍ਰਾਈਮ ਦੀਆਂ ਘਟਨਾਵਾਂ ਹੋਣ ਦੀ ਰਿਪੋਰਟ ਦਰਜ ਕਰਾਈ। ਤੇ ਸਾਲ 2012 ਵਿੱਚ ਅਮਰੀਕਾ ਦੇ ਹੀ ਵਿਸਕੌਨਸਿਨ ਸਟੇਟ ਦੇ ਵਿੱਚ ਪੈਂਦੇ ਓਕ ਕ੍ਰੀਕ ਗੁਰਦੁਆਰਾ ਸਾਹਿਬ ਵਿੱਚ 40 ਸਾਲ ਦਾ ਇੱਕ ਵੇਡ ਮਾਈਕਲ ਪੇਜ ਨਾਮ ਦਾ ਗੋਰਾ ਬੰਦੂਕ ਲੈ ਕੇ ਐਂਟਰ ਕਰਦਾ ਵਾ ਤੇ ਗੁਰਦੁਆਰੇ ਵਿੱਚ ਮੌਜੂਦ ਲੋਕਾਂ ਤੇ ਹਮਲਾ ਕਰ ਦਿੰਦਾ। ਇਸ ਘਟਨਾ ਵਿੱਚ 5 ਲੋਕਾਂ ਦੀ ਮੌਤ ਹੋ ਜਾਂਦੀ ਆ ਤੇ ਇਸ ਹਮਲੇ ਦੇ ਪਿੱਛੇ ਦਾ ਕਾਰਨ ਵੀ ਸੀ ਕਿ ਇਸ ਬੰਦੇ ਨੇ ਪੱਗ ਬੰਨ੍ਹਣ ਵਾਲੇ ਸਿੱਖਾਂ ਨੂੰ ਮੁਸਲਮਾਨ ਸਮਝ ਲਿਆ ਤੇ ਜਾ ਕੇ ਗੁਰਦੁਆਰੇ ਤੇ ਅਟੈਕ ਕਰਤਾ। ਇਸ ਤੋਂ ਇਲਾਵਾ ਹੋਰ ਵੀ ਅਣਗਿਣਤ ਘਟਨਾਵਾਂ ਇਦਾਂ ਦੀਆਂ ਹੋਈਆਂ ਜਿੱਥੇ ਕੁਝ ਸਿੱਖ ਲੋਕਾਂ ਨੂੰ ਕਤਲ ਕਰ ਦਿੱਤਾ ਗਿਆ, ਗੁਰਦੁਆਰਿਆਂ ਤੇ ਫਾਇਰ ਬੰਬਿੰਗ ਕੀਤੀ ਗਈ ਤੇ ਨਫ਼ਰਤ ਭਰੇ ਮੈਸੇਜ ਜਿਹੜੇ ਆ ਉਹ ਕੰਧਾਂ ਤੇ ਲਿਖੇ ਗਏ। ਸਕੂਲਾਂ ਵਿੱਚ ਸਿੱਖ ਬੱਚਿਆਂ ਨਾਲ ਬੁਲਿੰਗ ਦੇ ਕੇਸ ਵੀ ਉੱਪਰ ਗਏ ਤੇ ਜੌਬਾਂ ਅਪਲਾਈ ਕਰਨ ਤੇ ਪੱਗ ਬੰਨ੍ਹਣ ਵਾਲੇ ਲੋਕਾਂ ਨੂੰ ਇਗਨੋਰ ਕਰ ਦਿੱਤਾ ਜਾਣ ਲੱਗਾ। ਤੇ ਇਕੱਲੇ ਸਾਲ 2008 ਦੇ ਵਿੱਚ ਅਮਰੀਕਾ ਵਿੱਚ 9000 ਇਦਾਂ ਦੇ ਕੇਸ FBI ਨੂੰ ਰਿਪੋਰਟ ਕੀਤੇ ਗਏ ਜੋ ਸਿੱਖਾਂ ਖਿਲਾਫ ਹੇਟ ਕ੍ਰਾਈਮ ਦੇ ਨਾਲ ਜੁੜੇ ਸੀ। ਤੇ 2008 ਵਿੱਚ ਹੀ ਹੈਰਿਸ ਕਾਉਂਟੀ, ਜਿੱਥੇ ਸੰਦੀਪ ਧਾਲੀਵਾਲ ਰਹਿੰਦਾ ਸੀ, ਇਦਾਂ ਦਾ ਹੀ ਇੱਕ ਕੇਸ ਸਾਹਮਣੇ ਆਇਆ ਜਿੱਥੇ ਇੱਕ ਅੰਮ੍ਰਿਤਧਾਰੀ ਪਰਿਵਾਰ ਨਾਲ ਪੁਲਿਸ ਵੱਲੋਂ ਬੜਾ ਮਾੜਾ ਸਲੂਕ ਕੀਤਾ ਗਿਆ। ਉਸ ਟਾਈਮ ਹੈਰਿਸ ਕਾਉਂਟੀ ਦੇ ਸ਼ੈਰਿਫ ਐਡਰੀਅਨ ਗਾਰਸੀਆ ਨੇ ਸਿੱਖ ਕਮਿਊਨਿਟੀ ਤੇ ਪੁਲਿਸ ਵਿਚਕਾਰ ਵਾਪਰੀ ਇਸ ਘਟਨਾ ਤੋਂ ਬਾਅਦ ਸਿੱਖ ਕਮਿਊਨਿਟੀ ਵਿੱਚ ਪੁਲਿਸ ਦੀ ਇਮੇਜ ਨੂੰ ਸੁਧਾਰਨ ਦੇ ਲਈ ਕੰਮ ਕਰਨਾ ਸ਼ੁਰੂ ਕੀਤਾ। ਐਡਰੀਅਨ ਗਾਰਸੀਆ ਨੇ ਲੋਕਲ ਗੁਰਦੁਆਰਿਆਂ ਵਿੱਚ ਜਾ ਕੇ ਸਿੱਖ ਕਮਿਊਨਿਟੀ ਨੂੰ ਅਪੀਲ ਕੀਤੀ ਕਿ ਉਹ ਪੁਲਿਸ ਦੀ ਇਸ ਮੁਹਿੰਮ ਦਾ ਹਿੱਸਾ ਬਣਨ ਤੇ ਆਪਣੇ ਬੱਚਿਆਂ ਨੂੰ ਲਾਅ ਇਨਫੋਰਸਮੈਂਟ ਜੁਆਇਨ ਕਰਨ ਲਈ ਪ੍ਰੇਰਿਤ ਕਰਨ। ਸੰਦੀਪ ਧਾਲੀਵਾਲ ਆਪ ਵੀ ਪੱਗ ਬੰਨ੍ਹਦਾ ਸੀ ਤੇ ਸਿੱਖਾਂ ਖਿਲਾਫ ਫੈਲੀ ਇਸ ਨਫ਼ਰਤ ਨੇ ਉਹਦੇ ਮਨ ਦੇ ਉੱਪਰ ਵੀ ਬੜਾ ਡੂੰਘਾ ਅਸਰ ਕੀਤਾ। ਤੇ ਇਦਾਂ ਹੀ ਉਹ ਇੱਕ ਦਿਨ ਗੁਰਦੁਆਰੇ ਵਿੱਚ ਬੈਠਾ ਸੀ ਜਦੋਂ ਐਡਰੀਅਨ ਗਾਰਸੀਆ ਗੁਰਦੁਆਰੇ ਵਿੱਚ ਸਪੀਚ ਦੇਣ ਲਈ ਆਇਆ। ਤੇ ਅੱਜ ਕੱਲ੍ਹ ਦੇ ਕੁਝ ਇੰਟਰਨੈਟ ਦੇ ਬਣਾਉਟੀ ਸਿੱਖਾਂ ਵਾਂਗੂ ਇੰਟਰਨੈਟ ਤੇ ਗਾਲੀ ਗਲੋਚ ਜਾਂ ਸੜਕਾਂ ਤੇ ਧਰਨੇ ਲਾ ਕੇ ਮਾਹੌਲ ਖਰਾਬ ਕਰਨ ਦੀ ਜਗ੍ਹਾ ਸੰਦੀਪ ਧਾਲੀਵਾਲ ਨੇ ਆਪ ਅੱਗੇ ਹੋ ਕੇ ਪੱਗ ਦੇ ਖਿਲਾਫ ਫੈਲੀ ਇਸ ਨਫ਼ਰਤ ਨੂੰ ਪਿਆਰ ਵਿੱਚ ਬਦਲਣ ਦਾ ਫੈਸਲਾ ਕੀਤਾ। ਸੰਦੀਪ ਧਾਲੀਵਾਲ ਨੇ ਉਸ ਵਿਕਟਮ ਮੈਂਟੈਲਿਟੀ ਨੂੰ ਨਕਾਰਿਆ ਜੋ ਅੱਜ ਆਪਣੀ ਕਮਿਊਨਿਟੀ ਦਾ ਹਿੱਸਾ ਬਣ ਚੁੱਕੀ ਆ, ਜਿੱਥੇ ਆਪਾਂ ਆਪਣੀ ਇਮੇਜ ਨੂੰ ਖਰਾਬ ਹੋਣ ਦੇ ਲਈ ਆਪਣੇ ਆਪ ਨੂੰ ਜ਼ਿੰਮੇਵਾਰ ਦੱਸਣ ਦੀ ਜਗ੍ਹਾ ਤੇ ਦੂਜਿਆਂ ਨੂੰ ਬਲੇਮ ਕਰਨਾ ਪਸੰਦ ਕਰਦੇ ਹਾਂ। ਸੰਦੀਪ ਧਾਲੀਵਾਲ ਨੇ ਕੰਪਲੇਨ ਕਰਨ ਦੀ ਜਗ੍ਹਾ ਅੱਗੇ ਹੋ ਕੇ ਸੋਲਿਊਸ਼ਨ ਦਾ ਹਿੱਸਾ ਬਣਨ ਦਾ ਫੈਸਲਾ ਕੀਤਾ ਤੇ ਆਪਣੇ ਪਿਤਾ ਜੀ ਸਾਹਮਣੇ ਟਰੱਕ ਡਰਾਈਵਿੰਗ ਦਾ ਕੰਮ ਛੱਡ ਕੇ ਪੁਲਿਸ ਫੋਰਸ ਜੁਆਇਨ ਕਰਨ ਦੀ ਇੱਛਾ ਜ਼ਾਹਿਰ ਕੀਤੀ। ਪਰ ਸੰਦੀਪ ਧਾਲੀਵਾਲ ਦੇ ਕੁਝ ਪਰਿਵਾਰਿਕ ਮੈਂਬਰ ਉਹਦੇ ਇਸ ਫੈਸਲੇ ਤੋਂ ਖੁਸ਼ ਨਹੀਂ ਸੀ। ਪਰ ਸੰਦੀਪ ਧਾਲੀਵਾਲ ਨੇ ਪਰਿਵਾਰ ਦੇ ਵਿਰੋਧ ਦੇ ਬਾਵਜੂਦ ਸਾਲ 2009 ਦੇ ਵਿੱਚ ਪਹਿਲਾਂ ਡਿਟੈਂਸ਼ਨ ਆਫੀਸਰ ਦੀ ਜੌਬ ਹਾਸਲ ਕੀਤੀ ਤੇ ਬਾਅਦ ਵਿੱਚ ਹੈਰਿਸ ਕਾਉਂਟੀ ਦਾ ਪਹਿਲਾ ਸਿੱਖ ਡੈਪੂਟੀ ਬਣਿਆ। ਸੰਦੀਪ ਧਾਲੀਵਾਲ ਨੂੰ ਹੁਣ ਉਹ ਰਸਤਾ ਮਿਲ ਚੁੱਕਿਆ ਸੀ ਜਿਸ ਤੇ ਚੱਲਣ ਲਈ ਉਹ ਇਸ ਦੁਨੀਆ ਵਿੱਚ ਪੈਦਾ ਹੋਇਆ। ਸੰਦੀਪ ਧਾਲੀਵਾਲ ਦੀ ਇੰਟੈਲੀਜੈਂਸ ਨੂੰ ਵੇਖਦਿਆਂ ਉਹਦੇ ਨਾਲ ਕੰਮ ਕਰਨ ਵਾਲੇ ਪੁਲਿਸ ਆਫੀਸਰਸ ਨੇ ਉਹਨੂੰ ਸਾਰਜੈਂਟ ਦੀ ਪੋਜੀਸ਼ਨ ਦੇ ਲਈ ਟੈਸਟ ਦੇਣ ਲਈ ਉਤਸ਼ਾਹਿਤ ਕੀਤਾ। ਤੇ ਸੰਦੀਪ ਧਾਲੀਵਾਲ ਦੇ ਪਿਤਾ ਜੀ ਪਿਆਰਾ ਸਿੰਘ ਧਾਲੀਵਾਲ ਦੱਸਦੇ ਆ ਕਿ ਸੰਦੀਪ ਧਾਲੀਵਾਲ ਨੇ ਇਹ ਟੈਸਟ ਪਾਸ ਵੀ ਕਰ ਲਿਆ। ਪਰ ਸੰਦੀਪ ਧਾਲੀਵਾਲ ਸਾਰਜੈਂਟ ਬਣ ਕੇ ਆਫਿਸ ਵਿੱਚ ਰਹਿ ਕੇ ਕੰਮ ਕਰਨ ਦੇ ਹੱਕ ਵਿੱਚ ਨਹੀਂ ਸੀ। ਉਹ ਚਾਹੁੰਦਾ ਸੀ ਕਿ ਉਹ ਗੱਡੀ ਤੇ ਪੈਟਰੋਲਿੰਗ ਕਰੇ ਤੇ ਪੱਗ ਬੰਨ੍ਹ ਕੇ ਸੜਕਾਂ ਤੇ ਜਾਵੇ ਲੋਕਾਂ ਦੀ ਮਦਦ ਕਰਨ, ਤਾਂ ਕਿ ਜਿਹੜੇ ਮੋਟਿਵ ਨਾਲ ਉਹਨੇ ਪੁਲਿਸ ਫੋਰਸ ਜੁਆਇਨ ਕੀਤੀ ਆ ਉਹਨੂੰ ਪੂਰਾ ਕੀਤਾ ਜਾ ਸਕੇ। ਪਰ ਜੋ ਅੱਗੇ ਹੋਇਆ ਉਸ ਤੋਂ ਬਾਅਦ ਜੇ ਪਿੱਛੇ ਮੁੜ ਕੇ ਵੇਖਿਆ ਜਾਵੇ ਤੇ ਹੁਣ ਆਪਾਂ ਨੂੰ ਲੱਗੂਗਾ ਕਿ ਕਿੰਨਾ ਵਧੀਆ ਹੁੰਦਾ ਜੇ ਸੰਦੀਪ ਧਾਲੀਵਾਲ ਸਾਰਜੈਂਟ ਬਣਨ ਦਾ ਫੈਸਲਾ ਕਰ ਲੈਂਦਾ।
ਪੁਲਿਸ ਵਿੱਚ ਭਰਤੀ ਹੋਣ ਤੋਂ ਬਾਅਦ ਸੰਦੀਪ ਧਾਲੀਵਾਲ ਨੂੰ ਪੱਗ ਬੰਨ੍ਹ ਕੇ ਤੇ ਦਾੜ੍ਹੀ ਰੱਖ ਕੇ ਡਿਊਟੀ ਤੇ ਜਾਣ ਲਈ ਇੱਕ ਬੜੀ ਲੰਮੀ ਲੜਾਈ ਲੜਨੀ ਪਈ, ਕਿਉਂਕਿ ਜਦੋਂ ਸੰਦੀਪ ਧਾਲੀਵਾਲ ਪੁਲਿਸ ਜੁਆਇਨ ਕਰਦਾ ਵਾ, ਉਦੋਂ ਪੱਗ ਬੰਨ੍ਹ ਕੇ ਡਿਊਟੀ ਤੇ ਜਾਣਾ ਪੁਲਿਸ ਦੇ ਡਰੈਸ ਕੋਡ ਦਾ ਹਿੱਸਾ ਨਹੀਂ ਸੀ। ਪਰ ਸੰਦੀਪ ਧਾਲੀਵਾਲ ਦੇ ਸੀਨੀਅਰ ਪੁਲਿਸ ਆਫੀਸਰ ਨੇ ਉਹਨੂੰ ਅਨਅਫੀਸ਼ੀਅਲੀ ਪੱਗ ਬੰਨ੍ਹ ਕੇ ਡਿਊਟੀ ਕਰਨ ਦੀ ਇਜਾਜ਼ਤ ਦਿੱਤੀ ਸੀ। ਸਾਲ 2015 ਵਿੱਚ ਸੰਦੀਪ ਧਾਲੀਵਾਲ ਸਫਲ ਹੁੰਦਾ ਵਾ ਸ਼ੈਰਿਫਸ ਡਿਪਾਰਟਮੈਂਟ ਦੇ ਡਰੈਸ ਕੋਡ ਪਾਲਿਸੀ ਨੂੰ ਚੇਂਜ ਕਰਵਾਉਣ ਦੇ ਵਿੱਚ, ਤੇ ਹੁਣ ਅਫੀਸ਼ੀਅਲੀ ਇੱਕ ਸਿੱਖ ਪੁਲਿਸ ਆਫੀਸਰ ਪੱਗ ਬੰਨ੍ਹ ਕੇ ਸ਼ੈਰਿਫਸ ਡਿਪਾਰਟਮੈਂਟ ਦੇ ਵਿੱਚ ਡਿਊਟੀ ਕਰ ਸਕਦਾ ਸੀ। ਤੇ 2015 ਵਿੱਚ ਅਮਰੀਕਾ ਦੀ ਇੱਕ ਸਟੇਟ ਦੇ ਵਿੱਚ ਇੱਕ ਸਿੱਖ ਪੁਲਿਸ ਆਫੀਸਰ ਨੂੰ ਪੱਗ ਬੰਨ੍ਹ ਕੇ ਡਿਊਟੀ ਕਰਨ ਦੀ ਪਰਮਿਸ਼ਨ ਮਿਲਣਾ ਇੱਕ ਬੜੀ ਵੱਡੀ ਖਬਰ ਬਣਦੀ ਆ। ਸੰਦੀਪ ਧਾਲੀਵਾਲ ਨੇ ਪੁਲਿਸ ਫੋਰਸ ਜੁਆਇਨ ਕੀਤੀ ਹੀ ਪੱਗ ਦੇ ਖਿਲਾਫ ਫੈਲੀ ਨਫ਼ਰਤ ਨੂੰ ਪਿਆਰ ਵਿੱਚ ਬਦਲਣ ਦੇ ਲਈ, ਤੇ ਇਹਦੇ ਨਾਲ ਨਾਲ ਉਹਦੇ ਅੰਦਰ ਕਮਿਊਨਿਟੀ ਦੇ ਲਈ ਕੰਮ ਕਰਨ ਦੀ ਭਾਵਨਾ ਵੀ ਭਰੀ ਪਈ ਸੀ। ਤੇ ਸੰਦੀਪ ਧਾਲੀਵਾਲ ਨੇ ਆਫ ਡਿਊਟੀ ਵੀ ਕਈ ਇੱਦਾਂ ਦੇ ਕੰਮ ਕੀਤੇ ਜੋ ਧਾਰਮਿਕ ਭਾਵਨਾ ਤੋਂ ਉੱਪਰ ਇੱਕ ਮਨੁੱਖੀ ਭਾਵਨਾ ਦੇ ਨਾਲ ਜੁੜੇ ਸੀ। ਸਾਲ 2017 ਵਿੱਚ ਅਮਰੀਕਾ ਵਿੱਚ ਇੱਕ ਬੜਾ ਹੀ ਜ਼ਬਰਦਸਤ ਤੂਫਾਨ ਆਉਂਦਾ ਵਾ, ਜਿਹਦਾ ਨਾਮ ਹੀ ਹਰੀਕੇਨ ਹਾਰਵੀ। ਇਸ ਤੂਫਾਨ ਨੇ ਜਾਨ ਮਾਲ ਦਾ ਬੜਾ ਨੁਕਸਾਨ ਕੀਤਾ ਤੇ 3000 ਦੇ ਕਰੀਬ ਲੋਕ ਮਾਰੇ ਜਾਂਦੇ ਆ। ਸੰਦੀਪ ਧਾਲੀਵਾਲ ਇੱਕ ਯੂਨਾਈਟਿਡ ਸਿੱਖਸ ਆਫ ਅਮਰੀਕਾ ਨਾਮ ਦੀ ਇੱਕ ਸੰਸਥਾ ਦੀ ਅਗਵਾਈ ਕਰਦਾ ਵਾ ਤੇ ਇਸ ਤੂਫਾਨ ਨਾਲ ਪ੍ਰਭਾਵਿਤ ਹੋਏ ਲੋਕਾਂ ਦੀ ਮਦਦ ਦੇ ਲਈ ਅੱਗੇ ਆਉਂਦਾ, ਤੇ ਇਸੇ ਮੁਹਿੰਮ ਦੇ ਦੌਰਾਨ ਉਹ ਪੋਰਟੋਰੀਕੋ ਵੀ ਜਾਂਦਾ ਵਾ ਲੋਕਾਂ ਦੀ ਮਦਦ ਕਰਨ ਦੇ ਲਈ। ਲੋਕਲ ਕਮਿਊਨਿਟੀ ਵਿੱਚ ਕੀਤੇ ਗਏ ਕੰਮਾਂ ਕਰਕੇ ਸਿੱਖਾਂ ਤੋਂ ਇਲਾਵਾ ਹੋਰ ਵੀ ਲੋਕ ਸੰਦੀਪ ਧਾਲੀਵਾਲ ਨੂੰ ਪਛਾਣਨ ਲੱਗ ਜਾਂਦੇ ਆ, ਜਿਸ ਕਰਕੇ ਸੰਦੀਪ ਧਾਲੀਵਾਲ ਨੂੰ ਟ੍ਰੇਲ ਬਲੇਜ਼ਰ ਦੇ ਨਾਮ ਨਾਲ ਜਾਣਿਆ ਜਾਣ ਲੱਗਦਾ।
Lynn, considered family to a former sheriff, a friend to the current one, Deputy Dhaliwal was a trailblazer.
Okay, I'm Deputy Sandeep Dhaliwal with Harris County Sheriff's Office.
He was a giver, seen here after Hurricane Harvey in uniform with volunteers from California and one 18-wheeler with $1 million worth of donations for neighbors and coworkers. All of it pulled together by Harris County's first sheriff deputy to wear a turban and beard.
ਹੁਣ ਦਿਨ ਹੀ 27 ਸਤੰਬਰ 2019, ਸੰਦੀਪ ਧਾਲੀਵਾਲ ਆਪਣੀ ਗੱਡੀ ਵਿੱਚ ਰੂਟੀਨ ਪੈਟਰੋਲਿੰਗ ਤੇ ਹੁੰਦਾ। ਦੁਪਹਿਰ ਦੇ 12:23 ਮਿੰਟ ਤੇ ਪੈਟਰੋਲਿੰਗ ਕਰਦਿਆਂ ਸੰਦੀਪ ਧਾਲੀਵਾਲ ਇੱਕ ਗੱਡੀ ਨੂੰ ਚੈਕਿੰਗ ਦੇ ਲਈ ਰੋਕਦਾ, ਤੇ ਜਿਹੜੀ ਜਗ੍ਹਾ ਇਹ ਟ੍ਰੈਫਿਕ ਸਟਾਪ ਕੀਤਾ ਗਿਆ ਹੁੰਦਾ ਵਾ, ਉਹ ਇੱਕ ਰੈਜ਼ੀਡੈਂਸ਼ੀਅਲ ਇਲਾਕਾ ਹੁੰਦਾ। ਸੰਦੀਪ ਧਾਲੀਵਾਲ ਗੱਡੀ ਡਰਾਈਵ ਕਰਨ ਵਾਲੇ ਬੰਦੇ ਕੋਲੋਂ ਉਹਦਾ ਨਾਮ ਪੁੱਛਦਾ। ਗੱਡੀ ਡਰਾਈਵ ਕਰਨ ਵਾਲਾ ਬੰਦਾ ਆਪਣਾ ਨਾਮ ਰੋਬਰਟ ਗਾਰਸੀਆ ਦੱਸਦਾ ਤੇ ਕਹਿੰਦਾ ਵਾ ਕਿ ਉਹ ਅਮਰੀਕਾ ਦੀ ਸਟੇਟ ਯੂਟਾ ਵਿੱਚ ਨੇਵੀ ਲਈ ਕੰਮ ਕਰਦਾ ਆ, ਤੇ ਉਹਨੇ ਆਪਣੀ ਡੇਟ ਆਫ ਬਰਥ ਦੱਸੀ 31 ਜੁਲਾਈ 1982। ਪਰ ਜਦੋਂ ਸੰਦੀਪ ਧਾਲੀਵਾਲ ਇਸ ਡਿਟੇਲ ਨੂੰ ਆਪਣੀ ਗੱਡੀ ਵਿੱਚ ਲੱਗੇ ਕੰਪਿਊਟਰ ਵਿੱਚ ਪਾਉਂਦਾ ਵਾ ਤੇ ਇਸ ਬੰਦੇ ਦਾ ਕੋਈ ਵੀ ਰਿਕਾਰਡ ਨਹੀਂ ਮਿਲਦਾ। ਸੰਦੀਪ ਧਾਲੀਵਾਲ ਰੇਡੀਓ ਤੇ ਪੁਲਿਸ ਡਿਸਪੈਚ ਨੂੰ ਇਹਦੇ ਬਾਰੇ ਜਾਣਕਾਰੀ ਦਿੰਦਾ ਵਾ ਤੇ ਉਹ ਕਹਿੰਦਾ ਵਾ ਕਿ ਉਹਨੂੰ ਇਹ ਬੰਦਾ ਥੋੜ੍ਹਾ ਸ਼ੱਕੀ ਲੱਗਣ ਡਿਆ ਵਾ ਤੇ ਉਹ ਉਹਨੂੰ ਅਰੈਸਟ ਕਰਕੇ ਸਟੇਸ਼ਨ ਲੈ ਕੇ ਆਉਣ ਲੱਗਾ। ਅਰੈਸਟ ਕਰਨ ਤੋਂ ਪਹਿਲਾਂ ਸੰਦੀਪ ਧਾਲੀਵਾਲ ਇੱਕ ਹੋਰ ਪੁਲਿਸ ਪੈਟਰੋਲ ਨੂੰ ਮੋਬਾਈਲ ਫਿੰਗਰਪ੍ਰਿੰਟ ਡਿਵਾਈਸ ਲੈ ਕੇ ਆਉਣ ਲਈ ਕਹਿੰਦਾ ਵਾ, ਤਾਂ ਕਿ ਇਸ ਬੰਦੇ ਦੀ ਫਿੰਗਰਪ੍ਰਿੰਟ ਲੈ ਕੇ ਉਹਦੀ ਆਇਡੈਂਟੀਫਿਕੇਸ਼ਨ ਕੀਤੀ ਜਾ ਸਕੇ।
ਹੁਣ ਟਾਈਮ ਹੋ ਗਿਆ ਸੀ 12:28। ਸੰਦੀਪ ਧਾਲੀਵਾਲ ਦੁਬਾਰਾ ਉਸ ਡਰਾਈਵਰ ਵੱਲ ਜਾਂਦਾ ਵਾ ਤੇ ਉਹਨੂੰ ਦੱਸਦਾ ਵਾ ਕਿ ਉਹਦਾ ਕੋਈ ਵੀ ਰਿਕਾਰਡ ਉਹਨੂੰ ਸਿਸਟਮ ਵਿੱਚ ਨਹੀਂ ਮਿਲਿਆ ਤੇ ਸੰਦੀਪ ਧਾਲੀਵਾਲ ਉਹਦੇ ਕੋਲੋਂ ਉਹਦਾ ਸੋਸ਼ਲ ਸਿਕਿਉਰਿਟੀ ਨੰਬਰ ਪੁੱਛਦਾ ਵਾ, ਪਰ ਗੱਡੀ ਦਾ ਡਰਾਈਵਰ ਸੰਦੀਪ ਧਾਲੀਵਾਲ ਨੂੰ ਕਹਿੰਦਾ ਵਾ ਕਿ ਉਹ ਆਪਣੀ ਗੱਡੀ ਮੂਵ ਕਰਨਾ ਚਾਹੁੰਦਾ। ਸੰਦੀਪ ਧਾਲੀਵਾਲ ਉਹਨੂੰ ਉੱਥੇ ਹੀ ਰੁਕਣ ਲਈ ਕਹਿ ਕੇ ਆਪਣੀ ਪੈਟਰੋਲ ਕਾਰ ਵੱਲ ਆਉਣ ਲੱਗਦਾ ਵਾ ਤੇ ਇਸ ਵਾਰ ਉਹਦੀ ਡਰਾਈਵਰ ਦੇ ਵੱਲ ਪਿੱਠ ਹੁੰਦੀ ਆ। ਇੰਨੇ ਨੂੰ ਗੱਡੀ ਦਾ ਡਰਾਈਵਰ, ਜਿਹਨੇ ਆਪਣਾ ਨਾਮ ਰੋਬਰਟ ਗਾਰਸੀਆ ਦੱਸਿਆ ਹੁੰਦਾ ਵਾ, ਉਹ ਇੱਕ ਗਨ ਲੈ ਕੇ ਆਪਣੀ ਗੱਡੀ ਵਿੱਚ ਬਾਹਰ ਆਉਂਦਾ ਵਾ ਤੇ ਸੰਦੀਪ ਧਾਲੀਵਾਲ ਤੇ ਹਮਲਾ ਕਰ ਦਿੰਦਾ ਤੇ ਉਹਦੇ ਤੇ ਪਿੱਛੋਂ ਗੋਲੀਆਂ ਚਲਾਉਂਦਾ। ਸੰਦੀਪ ਧਾਲੀਵਾਲ ਦੇ ਸਿਰ ਵਿੱਚ ਤਿੰਨ ਗੋਲੀਆਂ ਮਾਰ ਕੇ ਇਹ ਬੰਦਾ ਉੱਥੋਂ ਫਰਾਰ ਹੋ ਜਾਂਦਾ। ਕੁਝ ਕੁ ਮਿੰਟਾਂ ਬਾਅਦ ਲਾਗੋਂ ਗੱਡੀ ਤੇ ਜਾਂਦੀ ਇੱਕ ਔਰਤ ਡੈਪਿਊਟੀ ਸੰਦੀਪ ਧਾਲੀਵਾਲ ਨੂੰ ਸੜਕ ਤੇ ਪਿਆ ਵੇਖਦੀ ਆ ਤੇ 911 ਕਾਲ ਕਰਦੀ ਆ। ਜਲਦ ਹੀ ਮੌਕੇ ਤੇ ਪੁਲਿਸ ਤੇ ਐਂਬੂਲੈਂਸ ਪਹੁੰਚ ਜਾਂਦੀਆਂ। ਪੁਲਿਸ ਇਸ ਬੰਦੇ ਨੂੰ ਲੱਭਣ ਲੱਗ ਜਾਂਦੀ ਆ ਤੇ ਐਂਬੂਲੈਂਸ ਵਾਲੇ ਸੰਦੀਪ ਧਾਲੀਵਾਲ ਨੂੰ ਲੈ ਕੇ ਹਸਪੀਟਲ ਜਾਂਦੇ ਆ। ਘਟਨਾ ਤੋਂ ਐਗਜ਼ੈਕਟ 2 ਘੰਟੇ ਬਾਅਦ ਘਟਨਾ ਵਾਲੀ ਥਾਂ ਤੋਂ ਸਿਰਫ 400 ਮੀਟਰ ਦੂਰੀ ਤੇ ਇੱਕ ਬਿਲਡਿੰਗ ਵਿੱਚੋਂ ਇਸ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਵਾ ਤੇ ਇਸ ਬੰਦੇ ਦਾ ਅਸਲੀ ਨਾਮ ਹੁੰਦਾ ਵਾ ਰੋਬਰਟ ਸੋਲੀਸ। ਤੇ ਆਪਣੇ ਉੱਤੇ ਹੋਏ ਹਮਲੇ ਤੋਂ 4 ਘੰਟੇ ਬਾਅਦ ਸ਼ਾਮ ਨੂੰ 4:29 ਤੇ ਹਸਪੀਟਲ ਵਾਲੇ ਸੰਦੀਪ ਧਾਲੀਵਾਲ ਨੂੰ ਮ੍ਰਿਤ ਘੋਸ਼ਿਤ ਕਰ ਦਿੰਦੇ ਆ।
Thank you so much for his life, just that we got to know him, that we got to love him.
We got to take this negative, we got to turn it into something positive. We can't go back and change what happened to this beautiful officer, but we got to make sure that his life remains a lasting legacy for change, because that's how he would want it.
ਇਸ ਖਬਰ ਦੇ ਬਾਹਰ ਆਉਂਦਿਆਂ ਹੀ ਸਾਰੀ ਟੈਕਸਸ ਸਟੇਟ ਦੇ ਵਿੱਚ ਸੋਗ ਦੀ ਲਹਿਰ ਫੈਲ ਜਾਂਦੀ ਆ ਤੇ ਸੰਦੀਪ ਧਾਲੀਵਾਲ ਨੂੰ ਜਾਣਨ ਵਾਲੇ ਉਹਦੀ ਸਪੋਰਟ ਵਿੱਚ ਜਗ੍ਹਾ ਜਗ੍ਹਾ ਆਪੋ ਆਪਣੇ ਤਰੀਕੇ ਉਹਨੂੰ ਯਾਦ ਕਰਦੇ ਆ। ਦੂਜੇ ਪਾਸੇ ਪੁਲਿਸ ਵਾਲੇ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਆ ਤੇ ਹੌਲੀ-ਹੌਲੀ ਸੰਦੀਪ ਧਾਲੀਵਾਲ ਨੂੰ ਕਤਲ ਕਰਨ ਵਾਲੇ ਰੋਬਰਟ ਸੋਲੀਸ ਬਾਰੇ ਹੋਰ ਜਾਣਕਾਰੀ ਸਾਹਮਣੇ ਆਉਂਦੀ ਆ। ਸ਼ੁਰੂਆਤੀ ਜਾਣਕਾਰੀ ਵਿੱਚ ਇਹ ਪਤਾ ਲੱਗਦਾ ਵਾ ਕਿ ਇਸ ਬੰਦੇ ਉੱਤੇ 2002 ਦੇ ਵਿੱਚ ਇੱਕ ਅਸੌਲਟ ਦਾ ਕੇਸ ਪਿਆ ਸੀ, ਜਿਹਦੇ ਵਿੱਚ ਇਹਨੂੰ 20 ਸਾਲ ਦੀ ਸਜ਼ਾ ਸੁਣਾਈ ਗਈ ਸੀ। ਇਹ ਬੰਦਾ 12 ਸਾਲ ਬਾਅਦ ਸਜ਼ਾ ਕੱਟ ਕੇ 2014 ਵਿੱਚ ਪੈਰੋਲ ਤੇ ਬਾਹਰ ਆਉਂਦਾ। ਜਦੋਂ ਕੋਈ ਪੈਰੋਲ ਤੇ ਬਾਹਰ ਆਉਂਦਾ ਵਾ ਤੇ ਉਹਦੇ ਉੱਤੇ ਬੜੀਆਂ ਸਖਤ ਕੰਡੀਸ਼ਨਾਂ ਲਾਈਆਂ ਜਾਂਦੀਆਂ, ਪਰ ਰੋਬਰਟ ਸੋਲੀਸ ਇਹਨਾਂ ਕੰਡੀਸ਼ਨਾਂ ਨੂੰ ਪੂਰੀਆਂ ਨਹੀਂ ਕਰਦਾ ਤੇ ਗਾਇਬ ਹੋ ਜਾਂਦਾ। ਰੋਬਰਟ ਸੋਲੀਸ ਦੀ ਪਹਿਲੀ ਘਰਵਾਲੀ ਦੱਸਦੀ ਆ ਕਿ ਉਹਨੇ ਪੁਲਿਸ ਵਿੱਚ ਕਈ ਵਾਰ ਉਹਦੇ ਖਿਲਾਫ ਕੰਪਲੇਂਟ ਲਿਖਾਈ, ਪਰ ਪੁਲਿਸ ਨੇ ਉਹਦੇ ਖਿਲਾਫ ਕੋਈ ਵੀ ਐਕਸ਼ਨ ਨਹੀਂ ਲਿਆ। ਤੇ ਪੁਲਿਸ ਰਿਕਾਰਡ ਅਨੁਸਾਰ ਟੈਕਸਸ ਸਟੇਟ ਵਿੱਚ ਕਿਸੇ ਵੀ ਟਾਈਮ ਤੇ 6000 ਦੇ ਲਾਗੇ ਇੱਦਾਂ ਦੇ ਹੀ ਪੈਰੋਲ ਤੇ ਆਏ ਕੈਦੀ ਹੁੰਦੇ ਆ, ਜੋ ਇੱਕ ਵਾਰ ਬਾਹਰ ਆਉਣ ਤੋਂ ਬਾਅਦ ਜੇਲ੍ਹ ਵਿੱਚ ਵਾਪਸ ਨਹੀਂ ਭੇਜੇ ਜਾਂਦੇ। ਤੇ ਸਾਲ 2017 ਵਿੱਚ ਜਦੋਂ ਰੋਬਰਟ ਸੋਲੀਸ ਦੇ ਖਿਲਾਫ ਵਾਰੰਟ ਇਸ਼ੂ ਹੋਏ, ਉਸ ਸਾਲ 13,000 ਦੇ ਕਰੀਬ ਇੱਦਾਂ ਦੇ ਲੋਕ ਸਮਾਜ ਵਿੱਚ ਫਿਰਦੇ ਸੀ ਜਿਨ੍ਹਾਂ ਨੂੰ ਜੇਲ੍ਹ ਦੇ ਵਿੱਚ ਹੋਣਾ ਚਾਹੀਦਾ ਸੀ। ਤੇ ਜਦੋਂ 2019 ਵਿੱਚ ਰੋਬਰਟ ਸੋਲੀਸ ਨੂੰ ਬਦਕਿਸਮਤੀ ਨਾਲ ਸੰਦੀਪ ਧਾਲੀਵਾਲ ਨੇ ਇੱਕ ਰੈਂਡਮ ਚੈੱਕ ਦੇ ਲਈ ਸੜਕ ਤੇ ਰੋਕਿਆ, ਉਸ ਟਾਈਮ ਤੇ ਇਹਦੇ ਖਿਲਾਫ ਵਾਰੰਟ ਇਸ਼ੂ ਹੋਏ ਹੁੰਦੇ ਆ। ਤੇ ਜਦੋਂ ਰੋਬਰਟ ਸੋਲੀਸ ਨੂੰ ਲੱਗਦਾ ਵਾ ਕਿ ਸੰਦੀਪ ਧਾਲੀਵਾਲ ਉਹਨੂੰ ਅਰੈਸਟ ਕਰਨ ਵਾਲਾ ਵਾ, ਉਹਨੇ ਸੰਦੀਪ ਧਾਲੀਵਾਲ ਨੂੰ ਬਿਨਾਂ ਸੋਚੇ ਸਮਝੇ ਕਤਲ ਕਰਤਾ।
ਰਾਬਰਟ ਸੋਲੀਸ ਤੇ 3 ਸਾਲ ਕੇਸ ਚੱਲਦਾ ਵਾ ਤੇ ਅਕਤੂਬਰ 2022 ਦੇ ਵਿੱਚ ਕੋਰਟ ਵੱਲੋਂ ਰਾਬਰਟ ਸੋਲੀਸ ਨੂੰ ਸਿੱਖ ਡੈਪਿਊਟੀ ਸੰਦੀਪ ਧਾਲੀਵਾਲ ਦੇ ਕਤਲ ਦੇ ਜੁਰਮ ਦੇ ਵਿੱਚ ਮੌਤ ਦੀ ਸਜ਼ਾ ਸੁਣਾਈ ਜਾਂਦੀ ਆ। ਰਾਬਰਟ ਸੋਲੀਸ ਇਸ ਟਾਈਮ ਤੇ ਡੈਥ ਰੋ ਤੇ ਆ, ਪਰ ਕਈ ਵਾਰ ਮੌਤ ਦੀ ਸਜ਼ਾ ਸੁਣਾਈ ਜਾਣ ਤੋਂ ਮੌਤ ਦੀ ਸਜ਼ਾ ਮਿਲਣ ਦੇ ਵਿੱਚ 10-15 ਸਾਲ ਤੱਕ ਦਾ ਟਾਈਮ ਲੱਗ ਜਾਂਦਾ, ਕਿਉਂਕਿ ਮੁਲਜ਼ਮਾਂ ਕੋਲ ਅਪੀਲਾਂ ਕਰਨ ਦਾ ਹੱਕ ਹੁੰਦਾ ਤੇ ਇਹਨਾਂ ਅਪੀਲਾਂ ਦੀ ਸੁਣਵਾਈ ਹੁੰਦੇ ਹੁੰਦੇ ਕਈ ਸਾਲ ਨਿਕਲ ਜਾਂਦੇ ਆ। ਸੰਦੀਪ ਧਾਲੀਵਾਲ ਆਪਣੇ ਪਿੱਛੇ ਆਪਣੀ ਘਰਵਾਲੀ, ਤਿੰਨ ਬੱਚੇ ਤੇ ਇੱਕ ਬਜ਼ੁਰਗ ਪਿਓ ਛੱਡ ਗਿਆ। ਹੈਰਿਸ ਕਾਉਂਟੀ ਵਿੱਚ ਸੰਦੀਪ ਧਾਲੀਵਾਲ ਦੀ ਯਾਦ ਦੇ ਵਿੱਚ ਇੱਕ ਸੜਕ ਦਾ ਨਾਮ ਰੱਖਿਆ ਗਿਆ ਤੇ ਇਸ ਤੋਂ ਇਲਾਵਾ ਸੰਦੀਪ ਧਾਲੀਵਾਲ ਦੇ ਨਾਮ ਦੇ ਉੱਤੇ ਡੋਨੇਸ਼ਨਾਂ ਵੀ ਇਕੱਠੀਆਂ ਕੀਤੀਆਂ ਗਈਆਂ, ਜਿਨ੍ਹਾਂ ਨੂੰ ਕਮਿਊਨਿਟੀ ਦੇ ਵਿੱਚ ਅਲੱਗ-ਅਲੱਗ ਕੰਮਾਂ ਤੇ ਲਾਇਆ ਗਿਆ। ਹੁਣ ਗੱਲ ਕਰਦੇ ਹਾਂ ਕਿ ਸੰਦੀਪ ਧਾਲੀਵਾਲ ਤੋਂ ਆਪਾਂ ਨੂੰ ਸਿੱਖਣ ਨੂੰ ਕੀ ਮਿਲਿਆ। ਪੁਲਿਸ ਵਿੱਚ ਭਰਤੀ ਹੋ ਕੇ ਸੰਦੀਪ ਧਾਲੀਵਾਲ ਅਮਰੀਕਾ ਦੀ ਪੁਲਿਸ ਨੂੰ ਸਿੱਖ ਕਮਿਊਨਿਟੀ ਦੇ ਨਾਲ ਜੋੜਨ ਵਾਲਾ ਇੱਕ ਪੁਲ ਬਣਨਾ ਚਾਹੁੰਦਾ ਸੀ, ਕਿਉਂਕਿ ਵਰਲਡ ਟ੍ਰੇਡ ਸੈਂਟਰ ਤੇ ਹਮਲੇ ਤੋਂ ਬਾਅਦ ਦੀਆਂ ਵਾਰਦਾਤਾਂ ਕਰਕੇ ਅਮਰੀਕਾ ਵਿੱਚ ਹੀ ਨਹੀਂ ਬਲਕਿ ਸਾਰੀ ਦੁਨੀਆ ਵਿੱਚ ਰਹਿੰਦੇ ਪੱਗ ਬੰਨ੍ਹਣ ਵਾਲੇ ਸਿੱਖਾਂ ਵਿੱਚ ਇੱਕ ਡਰ ਪੈਦਾ ਹੋ ਗਿਆ ਸੀ ਤੇ ਸੰਦੀਪ ਧਾਲੀਵਾਲ ਇਸੇ ਡਰ ਨੂੰ ਮਿਟਾਉਣ ਦੇ ਲਈ ਇੱਕ ਬਹੁਤ ਹੀ ਫਾਇਦੇਮੰਦ ਟਰੱਕਿੰਗ ਬਿਜ਼ਨਸ ਛੱਡ ਕੇ ਇੱਕ ਲੋ ਪੇਡ ਪੁਲਿਸ ਆਫੀਸਰ ਦੀ ਜੌਬ ਕਰਨ ਦਾ ਫੈਸਲਾ ਕਰਦਾ। ਤੇ ਦੂਜੇ ਬੰਨੇ ਆਪਾਂ ਅੱਜ ਵੇਖਦੇ ਹਾਂ ਕਿ ਕਈ ਲੋਕ ਪੁੱਠੀਆਂ ਸਿੱਧੀਆਂ ਗੱਲਾਂ ਕਰਕੇ ਪਹਿਲਾਂ ਸਿੱਖਾਂ ਨੂੰ ਆਪਣੇ ਪਿੱਛੇ ਲਾਉਂਦੇ ਆ ਤੇ ਟਿਕਟੌਕ ਤੇ ਆਪਣੀ ਫੋਲੋਇੰਗ ਵਧਾਉਂਦੇ ਆ। ਸ਼ੁਰੂਆਤ ਵਿੱਚ ਉਹ ਬਹੁਤ ਵਧੀਆ ਵਧੀਆ ਗੱਲਾਂ ਕਰਕੇ ਲੋਕਾਂ ਨੂੰ ਆਪਣੇ ਪਿੱਛੇ ਲਾ ਲੈਂਦੇ ਆ ਤੇ ਅਗਲੇ ਦਿਨ ਉਹ ਇਹਨਾਂ ਹੀ ਫੋਲੋਅਰਸ ਨੂੰ ਆਪਣੀ ਟਿਕਟੌਕ ਸ਼ਾਪ ਦੇ ਉੱਤੇ ਪ੍ਰੋਡਕਟ ਵੇਚਦੇ ਨਜ਼ਰ ਆਉਂਦੇ ਆ। ਅੱਜ ਦੇ ਸੋਸ਼ਲ ਮੀਡੀਆ ਇਨਫਲੂਐਂਸਰ, ਸਪੈਸ਼ਲੀ ਪੱਗ ਬੰਨ੍ਹ ਕੇ ਕੰਟੈਂਟ ਬਣਾਉਣ ਵਾਲੇ ਲੋਕਾਂ ਨੇ ਸਿੱਖੀ ਨੂੰ ਕਮਰਸ਼ੀਅਲਾਈਜ਼ ਕਰਤਾ ਆਪਣੇ ਫਾਇਦੇ ਦੇ ਲਈ, ਪਰ ਸੰਦੀਪ ਧਾਲੀਵਾਲ ਇਹਨਾਂ ਨਾਲੋਂ ਅਲੱਗ ਪਰਸਨੈਲਿਟੀ ਦਾ ਬੰਦਾ ਸੀ ਤੇ ਇਸੇ ਕਰਕੇ ਅੱਜ ਉਹ ਇਸ ਦੁਨੀਆ ਵਿੱਚ ਨਹੀਂ ਆ, ਕਿਉਂਕਿ ਜੋ ਲੋਕ ਅਸਲ ਵਿੱਚ ਚੇਂਜ ਲੈ ਕੇ ਆਉਣਾ ਚਾਹੁੰਦੇ ਆ ਸਮਾਜ ਦੇ ਵਿੱਚ, ਉਹ ਰਿਸਕ ਲੈ ਕੇ ਕੰਮ ਕਰਦੇ ਆ। ਕਈ ਵਾਰ ਉਹਨਾਂ ਨੂੰ ਆਪਣੀ ਜਾਨਾਂ ਵੀ ਗਵਾਉਣੀਆਂ ਪੈਂਦੀਆਂ। ਇਹ ਲੋਕ ਧਾਰਾ ਤੋਂ ਉਲਟ ਕੰਮ ਕਰਦੇ ਆ ਤੇ ਆਪਣੇ ਧਰਮ ਨੂੰ ਵਰਤ ਕੇ ਮੁਨਾਫਾ ਕਮਾਉਣਾ ਇਹਨਾਂ ਦੀ ਸੋਚ ਦੇ ਵਿੱਚ ਨਹੀਂ ਹੁੰਦਾ। ਪੱਗ ਬਾਰੇ ਲੋਕਾਂ ਦੀ ਸੋਚ ਸਮਾਜ ਵਿੱਚ ਕੋਈ ਪੋਜ਼ਿਟਿਵ ਕੰਟਰੀਬਿਊਸ਼ਨ ਕਰਕੇ ਬਦਲੀ ਜਾ ਸਕਦੀ ਆ, ਜਿਵੇਂ ਕਿ ਰਵੀ ਸਿੰਘ ਵਰਗੇ ਲੋਕ ਕਰਦੇ ਆ। ਤੁਸੀਂ ਜਿਹੜੇ ਦੇਸ਼ ਵਿੱਚ ਰਹਿੰਦੇ ਜੇ, ਉਸ ਦੇਸ਼ ਦੇ ਕਲਚਰ ਦਾ ਹਿੱਸਾ ਬਣੋ ਤੇ ਇੱਥੋਂ ਦੇ ਕਾਨੂੰਨ ਤੁਹਾਨੂੰ ਇਜਾਜ਼ਤ ਵੀ ਦਿੰਦੇ ਆ ਪੱਗ ਬੰਨ੍ਹ ਕੇ ਉਹ ਕੰਮ ਕਰਨ ਦੀ ਜੋ ਗੋਰੇ ਆਮ ਤੌਰ ਤੇ ਕਰਦੇ ਆ। ਅੱਧੀ ਰਾਤ ਨੂੰ ਗਲੀਆਂ ਵਿੱਚ ਜਾਂ ਏਅਰਪੋਰਟਾਂ ਤੇ ਜਾ ਕੇ ਜੈਕਾਰੇ ਛੱਡਣ ਦੇ ਨਾਲ ਜਾਂ ਪਬਲਿਕ ਪਾਰਕਾਂ ਵਿੱਚ ਬੈਠ ਕੇ ਸ਼ਰਧਾਈ ਰਗੜਨ ਦੇ ਨਾਲ ਪੱਗ ਦੀ ਰਿਸਪੈਕਟ ਨਹੀਂ ਵਧਣੀ। ਇੱਦਾਂ ਦੇ ਕੰਮਾਂ ਨਾਲ ਤੁਹਾਨੂੰ ਸਿਰਫ ਅਨਪੜ੍ਹ ਤੇ ਅਨਸਿਵਲਾਈਜ਼ਡ ਹੋਣ ਦਾ ਟੈਗ ਮਿਲਣਾ। ਇਸ ਕਰਕੇ ਤੁਸੀਂ ਸੰਦੀਪ ਧਾਲੀਵਾਲ ਵਰਗੇ ਸਿੱਖਾਂ ਦੀ ਪਛਾਣ ਕਰੋ ਤੇ ਸੋਸ਼ਲ ਮੀਡੀਆ ਤੇ ਵਿਖਾਵੇ ਵਾਲੇ ਕਾਰਟੂਨਾਂ ਤੋਂ ਬਚੋ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।